ਆਖਿਆ ਗੁਰਾਂ ਨੇ ਦੂਜੀ ਵਾਰ ਆਣ ਕੇ, ਦੂਜੀ ਵਾਰ ਆਣ ਕੇ, ਖੜ੍ਹਿਆ ਸਟੇਜ ਉੱਤੇ ਭੁਜਾ ਤਾਣ ਕੇ, ਖੜ੍ਹਿਆ ਸਟੇਜ ਉੱਤੇ ਭੁਜਾ ਤਾਣ ਕੇ। ਮਾਰੀ ਲਲਕਾਰ ਭਾਵੇਂ ਕਾਰ ਜ਼ੋਰ ਦੀ ਜੀ, ਭਾਵੇਂ ਕਾਰ ਜ਼ੋਰ ਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ। ਉੱਠੋ ਕੋਈ ਯੋਧਾ ਕਰਕੇ ਦਲੇਰੀ ਨੂੰ ਜੀ, ਕਰਕੇ ਦਲੇਰੀ ਨੂੰ, ਬਲੀਦਾਨ ਦਿਓ ਅੱਜ ਤੇਗ ਮੇਰੀ ਨੂੰ, ਬਲੀਦਾਨ ਦਿਓ ਅੱਜ ਤੇਗ ਮੇਰੀ ਨੂੰ। ਖੂਨ ਦੀ ਪਿਆਸੀ ਮੇਘ ਵਾਂਗੂ ਘੋਰਦੀ ਜੀ, ਮੇਘ ਵਾਂਗੂ ਘੋਰਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ। ਪਹਿਲਾ ਸੀਸ ਦਇਆ ਰਾਮ ਨੇ ਚੜ੍ਹਾ ਲਿਆ, ਦਇਆ ਰਾਮ ਨੇ ਚੜ੍ਹਾ ਲਿਆ, ਦਿਲੇ ਨਾਲ ਦਿਲੇ ਉਸ ਨੇ ਵਟਾ ਲਿਆ। ਪਾ ਲਈ ਪ੍ਰੀਤੀ ਚੰਦ ਜਿਉਂ ਚਕੋਰ ਦੀ, ਚੰਦ ਜਿਉਂ ਚਕੋਰ ਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ। ਸਦਾ ਇਸ ਤੇਗ ਨੇ ਸਵਾਲ ਪਾਉਣਾ ਨੀ ਜੀ, ਸਵਾਲ ਪਾਉਣਾ ਨੀ। ਅੱਜ ਦਾ ਵਕਤ ਮੁੜ ਕੇ ਤੇ ਆਉਣਾ ਨੀ, ਅੱਜ ਦਾ ਵਕਤ ਮੁੜ ਕੇ ਤੇ ਆਉਣਾ ਨੀ। ਵਕਤ ਗਵਾ ਕੇ ਝੂਰੇ ਵਾਂਗ ਮੋਰ ਦੀ, ਝੂਰੇ ਵਾਂਗ ਮੋਰ ਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ। ਉੱਠ ਕੇ ਤੇ ਆਇਆ ਧਰਮ ਚੰਦ ਜੱਟ ਜੀ, ਧਰਮ ਚੰਦ ਜੱਟ ਜੀ। ਕਹਿੰਦਾ ਲਓ ਦਾਤਾ ਮੇਰਾ ਸੀਸ ਕੱਟ ਜੀ, ਕਹਿੰਦਾ ਲਓ ਦਾਤਾ ਮੇਰਾ ਸੀਸ ਕੱਟ ਜੀ। ਲੇਖੇ ਚ ਲਗਾ ਲਓ ਜਿੰਦ ਜਾਨ ਢੋਰ ਦੀ ਵੀ, ਜਿੰਦ ਜਾਨ ਢੋਰ ਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ।
ਤੰਬੂ ਵਿੱਚ ਲੈ ਗਿਆ ਝੱਟ ਸਰਕਾਰ ਜੀ, ਝੱਟ ਸਰਕਾਰ ਜੀ। ਧਰਮੇ ਦਾ ਬੇੜਾ ਕਰ ਦਿੱਤਾ ਪਾਰ ਜੀ, ਧਰਮੇ ਦਾ ਬੇੜਾ ਕਰ ਦਿੱਤਾ ਪਾਰ ਜੀ। ਕੱਟ ਲਈ ਖਲਾਸੀ ਨਾਲੇ ਜਮ ਡੋਰ ਦੀ ਵੀ, ਨਾਲੇ ਜਮ ਡੋਰ ਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ। ਵੇਖਦੇ ਤਮਾਮ ਕਰਕੇ ਖਿਆਲ ਜੀ, ਕਰਕੇ ਖਿਆਲ ਜੀ। ਤੰਬੂ ਵਿੱਚੋਂ ਵਗਿਆ ਲਹੂ ਦਾ ਖਾਲ ਜੀ, ਤੰਬੂ ਵਿੱਚੋਂ ਵਗਿਆ ਲਹੂ ਦਾ ਖਾਲ ਜੀ। ਪਾ ਲਈ ਜੁਦਾਈ ਜਿੰਦ ਨਾਲੋਂ ਭੌਰ ਦੀ, ਜਿੰਦ ਨਾਲੋਂ ਭੌਰ ਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ। ਦਇਆ ਰਾਮ ਨਾਲ ਧਰਮਾ ਰਲਾ ਦਿੱਤਾ ਜੀ, ਧਰਮਾ ਰਲਾ ਦਿੱਤਾ। ਸੀਸ ਕੋਲ ਨਾਲੇ ਸੀਸ ਨੂੰ ਟਿਕਾ ਦਿੱਤਾ, ਸੀਸ ਕੋਲ ਨਾਲੇ ਸੀਸ ਨੂੰ ਟਿਕਾ ਦਿੱਤਾ। ਮੋਹਨ ਸਿੰਘ ਅੱਗੇ ਨੂੰ ਕਹਾਣੀ ਤੋਰਦੀ ਜੀ, ਕਹਾਣੀ ਤੋਰਦੀ। ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ, ਕਹਿੰਦਾ ਮੈਨੂੰ ਲੋੜ ਇੱਕ ਸੀਸ ਹੋਰ ਦੀ।